ਕੰਬੋਜ ਸਾਹਿਬ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਮਾਰਕੀਟ ਕਮੇਟੀ ਅਰਨੀਵਾਲੇ ਦਾ ਚਾਰਜ ਸੰਭਾਲਿਆ ਤੇ chairman ਬਣੇ ਹੋ। ਸਾਡੇ ਵੱਲੋਂ, ਸਾਡੇ ਪੰਜ ਪਾਣੀ ਨਿਊਜ਼ ਚੈਨਲ ਵੱਲੋਂ ਤੇ Vishav Punjabi TV ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਬਾਈ ਬਲਕਰਨ ਜੀ, ਤੁਹਾਡਾ ਐਮਐਲਏ ਆਫਿਸ ਅਰਨੀਵਾਲਾ ਚ ਆਉਣ ਤੇ ਤੁਹਾਡਾ ਜੀ ਆਇਆਂ ਨੂੰ। ਮੇਰੇ ਵੱਲੋਂ ਤੁਹਾਡੇ ਸਾਰੇ ਪੰਜ ਪਾਣੀ ਨਿਊਜ਼ ਚੈਨਲ, Vishav Punjabi TV ਤੇ ਪੰਜਾਬੀ ਜਾਗਰਣ, ਤੁਹਾਡਾ ਸਾਰਿਆਂ ਦਾ welcome. ਤੁਹਾਡਾ ਧੰਨਵਾਦ, ਤੁਸੀਂ ਆਪਦੇ ਸਮੇਂ ਰੁਝੇਵਿਆਂ ਚੋਂ ਕੱਢ ਕੇ ਆਏ ਹੋ ਤੇ ਤੁਹਾਡਾ ਮੈਂ ਜੀ ਆਇਆਂ ਨੂੰ ਕਹਿੰਦਾ ਜੀ।
ਕੰਬੋਜ ਸਾਹਿਬ, ਇਹ ਸਾਡੇ ਗੁਰੂ ਸਾਹਿਬਾਂ ਨੇ ਵੀ ਲਿਖਿਆ ਹੈ, ਨਿਸ਼ਚੈ ਕਰ ਆਪਣੀ ਜੀਤ ਕਰੋ। ਤੁਸੀਂ ਨਿਸ਼ਚਾ ਧਾਰਿਆ ਸੀ ਵੀ ਮੈਂ ਪਾਰਟੀ ਲਈ ਕੰਮ ਕਰਨਾ। ਫਿਰ ਇੱਕ ਗਾਉਂਦੇ ਹੁੰਦੇ ਆ, ਆ ਜਾਓ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ, ਤੇ ਤੁਸੀਂ ਖੰਡੇ ਦੀ ਧਾਰ ਦੇ ਉੱਤੇ ਅੱਜ ਤੱਕ ਤੁਸੀਂ ਨੱਚਦੇ ਰਹੇ ਹੋ, ਮੈਨੂੰ ਪਤਾ ਸਾਰੀ ਗੱਲ ਦਾ। ਪਰ ਅੱਜ ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ, ਤੇ ਜ਼ਿੰਮੇਵਾਰੀ ਕਿਸ ਤਰ੍ਹਾਂ ਇਹ ਨਿਭਾਓਗੇ, ਕੀ ਤੁਸੀਂ ਕੰਮ ਕਰੋਗੇ, ਕਿਹੜੇ ਕਿਹੜੇ ਕੰਮ ਤੁਹਾਡੇ ਪੈਂਡਿੰਗ ਆ, ਕਿਹੜੀ ਮਨ ਦੀ ਇੱਛਾ ਤੁਸੀਂ ਵੀ ਜੇ ਮੈਂ chairman ਬਣਾਂ ਤਾਂ ਮੈਂ ਆਹ ਕੰਮ ਕਰੂੰਗਾ, ਕੀ ਕੁਛ ਕਰੋਗੇ?
ਬਿਲਕੁਲ ਜੀ, ਤੁਹਾਡਾ ਸਵਾਲ ਬਿਲਕੁਲ ਜਾਇਜ਼ ਹੈ। ਮੇਰੇ ਲਈ ਇੱਕ ਇੱਕ ਵੱਡੀ ਜ਼ਿੰਮੇਵਾਰੀ ਹੈ ਜੀ। ਜਿਵੇਂ ਕਿ ਤੁਹਾਨੂੰ ਤਾਂ ਪਤਾ ਹੋਣਾ, ਅੱਜ ਤੋਂ ਲਗਭਗ 2021 ਚ ਤੁਸੀਂ ਆਏ ਸੀ ਇੱਥੇ, ਇਲੈਕਸ਼ਨ ਸੀ, ਆਮ ਆਦਮੀ ਪਾਰਟੀ ਸਰਕਾਰ ਸੱਤਾ 'ਚ ਨਹੀਂ ਸੀ। ਅਸੀਂ ਉਸ ਔਖੇ ਟਾਈਮ ਸਮਾਂ ਵੇਖਿਆ, ਇਲੈਕਸ਼ਨ ਮਾੜੇ ਟਾਈਮ ਲੜੇ ਹਾਂ। ਉਸ ਤੋਂ ਬਾਅਦ ਸੱਤਾ 'ਚ ਆਏ ਤੇ ਮੈਂ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਵੀ ਰਿਹਾ ਬੀਸੀ ਵਿੰਗ ਦਾ, ਤੇ ਲਗਾਤਾਰ ਸੇਵਾ ਕਰਦਾ ਰਿਹਾ। ਤੇ ਮੈਂ ਕਹਿੰਦਾ ਮੈਂ ਖੁਸ਼ਕਿਸਮਤ ਆ, ਗੁਰੂ ਸਾਹਿਬ ਨੇ ਕਿਰਪਾ ਕੀਤੀ ਮੇਰੇ ਤੇ, ਇੱਕ ਹੋਰ ਜ਼ਿੰਮੇਵਾਰੀ ਮੇਰੇ ਮੋਢਿਆਂ ਤੇ ਪਾਈ ਹੈ। ਤੇ ਇੱਕ ਕਿਸਾਨੀ ਪਰਿਵਾਰ ਨਾਲ ਸੰਬੰਧ ਰੱਖਣ ਦੇ ਨਾਲ ਮੈਨੂੰ ਇਹਨਾਂ ਗੱਲਾਂ ਦਾ ਅਹਿਸਾਸ ਹੈ ਵੀ punjab ਜਿਹੜਾ ਕਿਸਾਨੀ ਤੇ ਨਿਰਭਰ ਹੈ, ਤੇ ਜਿਹੜਾ ਇਹ ਅਹੁਦਾ ਹੈ, ਕੁਰਸੀ ਹੈ, ਇਹ ਇੱਕ ਇਸ ਬਲਾਕ ਦੇ 40-42 ਪਿੰਡਾਂ ਨੂੰ ਜਵਾਬਦੇਹ ਵੀ ਹੈ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਆਉਣ ਵਾਲੇ ਭਵਿੱਖ, ਜਿਵੇਂ ਮੈਂ ਆਪਣੀ ਜ਼ਿੰਦਗੀ ਦੇ 10-12 ਸਾਲ ਪਾਰਟੀ ਲੇਖੇ ਲਾਏ ਨੇ, ਆਉਣ ਵਾਲਾ ਸਮਾਂ ਮੈਂ ਲੋਕਾਂ ਦੀ ਸੇਵਾ 'ਚ ਹੀ ਲਾਵਾਂਗਾ। ਜਿਹੜੇ ਕਿਸਾਨੀ ਮੁੱਦੇ ਨੇ ਗਰਾਊਂਡ ਲੈਵਲ ਦੇ, ਉਹਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਾਵਾਂਗਾ। ਜਿੰਨਾ ਹੋ ਸਕਿਆ ਇਸ ਏਰੀਏ ਦਾ ਫਾਇਦਾ ਹੋ ਸਕਿਆ, ਕਿਸਾਨੀ ਦੇ ਸਮੱਸਿਆਵਾਂ, ਜਿਵੇਂ ਕਿ ਸ਼ਾਇਦ ਤੁਹਾਨੂੰ ਤਾਂ ਪਤਾ ਹੀ ਹੋਣਾ, ਸਾਡੇ ਐਮਐਲਏ ਸਾਹਿਬ ਬਹੁਤ ਐਫਰਟ ਕਰ ਰਹੇ ਨੇ, ਇੱਕ ਮੰਡੀ ਬਣਵਾ ਰਹੇ ਨੇ ਅਰਨੀਵਾਲੇ ਵਿੱਚ, ਤੇ ਜਿੱਥੇ ਕਿ ਪਹਿਲੀ punjab ਦੀ ਜਾਮਣ ਮੰਡੀ ਬਣਨ ਜਾ ਰਹੀ ਹੈ ਅਰਨੀਵਾਲੇ ਵਿੱਚ। ਸੋ ਇਹ ਨਿਵੇਕਲੀ ਪਹਿਲ ਹੈ ਤੇ ਇੱਦਾਂ ਦੇ ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਅਸੀਂ ਕਰਾਂਗੇ ਜੀ।
ਕੰਬੋਜ ਸਾਹਿਬ, ਤੁਹਾਨੂੰ ਚੇਅਰਮੈਨੀ ਦਾ ਅਹੁਦਾ ਮਿਲਿਆ ਤੇ ਤੁਹਾਨੂੰ ਇੱਥੇ ਚੁਣੌਤੀਆਂ ਕਿਹੜੀਆਂ ਕਿਹੜੀਆਂ, ਮੰਨ ਕੇ ਚੱਲ ਤੁਹਾਨੂੰ ਪਤਾ ਵੀ ਆਹ ਕੰਮ ਕਰਨੇ ਅਸੀਂ, ਕਿਹੜੀ ਕਿਹੜੀਆਂ ਚੁਣੌਤੀਆਂ ਨੂੰ ਤੁਸੀਂ ਦੇਖਦੇ ਹੋ ਵੀ ਆਹ ਚੁਣੌਤੀਆਂ ਸਾਨੂੰ ਮਿਲਦੀਆਂ ਜੀ?
ਦੇਖੋ ਜੀ, ਗੱਲ ਹੁੰਦੀ ਹੈ, ਇੱਕ ਤੁਹਾਡਾ ਨਜ਼ਰੀਆ ਹੁੰਦਾ ਚੀਜ਼ਾਂ ਨੂੰ ਦੇਖਣ ਦਾ ਕਿ ਜੇ ਮੰਨ ਲਓ ਗਲਾਸ 'ਚ ਪਾਣੀ ਅੱਧਾ, ਕਿਸੇ ਨੂੰ ਲੱਗਦਾ ਵੀ ਇੱਕ ਗਲਾਸ ਅੱਧਾ ਭਰਿਆ ਤੇ ਕਿਸੇ ਲਈ ਅੱਧਾ ਖਾਲੀ ਹੈ। ਸੋ ਜੇ ਕੰਮ ਕਰਾਂਗੇ ਬਈ ਚੁਣੌਤੀਆਂ ਤਾਂ ਆਉਣਗੀਆਂ। ਸੋ ਮੇਰੇ ਲਈ ਚੁਣੌਤੀਆਂ ਇੱਕ ਮੈਨੂੰ ਚੈਲੰਜ ਨੇ।
ਤੇ ਕੋਈ ਖਾਸ ਨਹੀਂ, ਬਸ ਇੰਨਾ ਹੈ, ਸਾਨੂੰ ਕਿਸਾਨੀ ਨੂੰ ਉਜਾਗਰ ਕਰਨਾ ਪੈਣਾ।
ਠੀਕ ਹੈ।
ਜਿਵੇਂ ਕਿ ਤੁਹਾਨੂੰ ਪਤਾ ਸਾਡੇ ਏਰੀਏ 'ਚ ਅੱਜ ਕੱਲ੍ਹ ਝੀਂਗਾ ਫਾਰਮਿੰਗ ਹੋ ਰਹੀ, ਲੋਕਾਂ ਦਾ ਰੁਝਾਨ ਉੱਧਰ ਵੱਧ ਰਿਹਾ, ਕਿਉਂਕਿ ਪਾਣੀ ਮਾੜੇ ਹੋਣ ਕਰਕੇ ਇੱਥੇ ਝੋਨੇ ਦੀ ਬਹੁਤ ਘੱਟ ਫਸਲ ਹੁੰਦੀ ਹੈ ਤੇ ਨਰਮਾ ਕਾਫੀ ਸਾਲ ਤੋਂ ਡਾਊਨ ਜਾ ਰਿਹਾ। ਸੋ ਚੁਣੌਤੀਆਂ ਕੁਝ ਖਾਸ ਨਹੀਂ, ਹਾਂ ਕਿਸਾਨਾਂ ਨੂੰ ਜਾ ਕੇ ਜੇ ਸਹੀ ਖਿੱਤੇ ਵੱਲ ਤੋਰਿਆ ਜਾਵੇ ਤੇ ਮੈਨੂੰ ਲੱਗਦਾ ਕਿ ਜਿਹੜਾ ਕਿਸਾਨ ਰੰਗਲਾ ਪੰਜਾਬ ਦੁਬਾਰਾ ਉਹ ਬਿਲਕੁਲ ਬਣੇਗਾ।
ਅਰਨੀਵਾਲਾ ਮੰਡੀ ਵਾਸਤੇ ਤੁਸੀਂ ਟੀਚਾ ਮਿਥਿਆ ਹੋਊਗਾ ਵੀ ਅਸੀਂ ਆਹ ਪ੍ਰੋਜੈਕਟ ਮੈਂ ਅਰਨੀਵਾਲਾ ਮੰਡੀ ਵਾਸਤੇ ਲਿਆਉਣੇ ਆ, ਉਹ ਕਿਹੜੇ ਕਿਹੜੇ ਪ੍ਰੋਜੈਕਟ ਸਾਡੇ ਦਰਸ਼ਕਾਂ ਨੂੰ ਮਾੜੀ ਜਾਣਕਾਰੀ ਦਿਓ।
ਬਿਲਕੁਲ ਜੀ, ਬਹੁਤ ਵਧੀਆ ਸਵਾਲ ਹੈ ਤੁਹਾਡਾ। ਸਭ ਤੋਂ ਪਹਿਲਾਂ ਤਾਂ ਮੇਰਾ ਇੱਕ ਟਾਰਗੇਟ ਹੈ, ਮੈਂ ਧੰਨਵਾਦ ਕਰਦਾ ਸਾਡੇ ਐਮਐਲਏ ਸਾਹਿਬ ਦਾ ਤੇ ਸੀਐਮ ਸਾਹਿਬ ਦਾ, ਉਹਨਾਂ ਨੇ ਇਹ ਏਰੀਆ ਚੁਣਿਆ ਜਿੱਥੇ ਕਿ ਸਾਡੀ ਨਗਰ ਪੰਚਾਇਤ ਨੇ ਜਗ੍ਹਾ ਦੇ ਦਿੱਤੀ ਹੈ ਮੰਡੀ ਦੇ ਲਈ। ਤੇ ਤੁਹਾਨੂੰ ਪਹਿਲਾਂ ਮੈਂ ਵਾਰੀ ਵਾਰੀ ਦੁਹਰਾ ਰਿਹਾ ਵੀ ਇੱਥੇ ਇੱਕ ਤਾਂ ਵੱਡਾ ਕਾਟਨ ਯਾਰਡ ਬਣਨ ਜਾ ਰਿਹਾ, ਉਸ ਤੋਂ ਇਲਾਵਾ ਸਾਡਾ ਜਿਵੇਂ ਜਾਮਣ ਮੰਡੀ ਬਣਨ ਜਾ ਰਹੀ ਹੈ, ਬਾਕੀ ਫਸਲਾਂ ਵੀ ਜਿਹੜੀਆਂ ਸਾਡੀਆਂ ਕਣਕ ਝੋਨਾ ਤਾਂ ਆਉਣਗੀਆਂ। ਤੇ ਮੇਰਾ ਟਾਰਗੇਟ ਹੈ ਵੀ ਜਿਵੇਂ ਝੀਂਗਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਇਸ ਏਰੀਏ 'ਚ, ਇਸ ਬਲਾਕ 'ਚ ਝੀਂਗੇ ਵੱਲ ਲੋਕਾਂ ਦਾ ਬਹੁਤ ਰੁਝਾਨ ਹੈ, ਤੇ ਜਿਹੜੇ ਸਾਡੇ ਝੀਂਗੇ ਦੇ ਫਾਰਮਰਸ ਨੇ ਉਹਨਾਂ ਨੂੰ ਉਹਨਾਂ ਦੀ ਪੈਦਾਵਾਰ ਕਰਕੇ, ਦੇਖੋ ਫਸਲ ਪੈਦਾ ਹੋ ਜਾਂਦੀ ਹੈ, ਆਪਾਂ ਮਿਹਨਤ ਕਰਦੇ ਹਾਂ, ਬਟ ਜਦ ਤੱਕ ਉਹਨੂੰ ਮਾਰਕੀਟ ਸਹੀ ਵੈਲਿਊ ਨਹੀਂ ਮਿਲਦੀ ਤੱਕ ਤਾਂ ਮੈਨੂੰ ਲੱਗਦਾ ਉਹਦਾ ਕੋਈ ਫਾਇਦਾ ਨਹੀਂ। ਸੋ ਝੀਂਗਾ ਫਾਰਮਰ ਚਾਹੁੰਦਾ ਇੰਨੀ ਮਿਹਨਤ ਕਰ ਰਹੇ ਨੇ ਤੇ ਉਹਨਾਂ ਨੂੰ ਉਹਨਾਂ ਦੀ ਜਿਹੜੀ ਕੀਮਤ ਹੈ, ਵਾਜਿਬ ਰੇਟ ਉਹ ਮਿਲਿਆ ਹੋਵੇ, ਤੇ ਮੇਰਾ ਕੋਸ਼ਿਸ਼ ਰਹੇਗੀ ਆਉਣ ਵਾਲੇ ਸਮੇਂ 'ਚ ਉਹਨਾਂ ਸਾਥੀਆਂ ਨੂੰ ਵੀ ਮੈਂ ਉਸ ਪਲੇਟਫਾਰਮ ਤੇ ਲੈ ਕੇ ਆਵਾਂ।
ਮੰਡੀਆਂ ਦੇ ਵਿੱਚ ਅਸੀਂ ਬੜਾ ਰਾਊਂਡ ਲਾਇਆ ਸੀ, ਪਿਛਲੇ ਵਾਰੀ ਵੀ ਅਸੀਂ ਰਾਊਂਡ ਲਾਇਆ ਸੀ। ਆ ਜਿਹੜੀਆਂ ਇੱਧਰ ਕੰਧ ਵਾਲਾ ਤੇ ਮੰਡੀਆਂ ਸਾਰੀਆਂ ਮੁਰਾਦ ਵਾਲਾ ਇੱਥੇ, ਤੇ ਇੱਥੇ ਨਾ ਲੋਕ ਬੜੇ ਔਖੇ ਸੀ ਤੇ ਕਹਿੰਦੇ ਵੀ ਸਾਡੀ ਫਸਲ ਨਹੀਂ ਵਿਕ ਰਹੀ। ਦੂਜੀ ਗੱਲ ਹੈ ਵੀ ਇੱਥੇ ਚਾਰ ਦੀਵਾਰੀ ਹੈ ਨਹੀਂ ਮੰਡੀਆਂ, ਜਿਹਦੇ ਨਾਲ ਪਸ਼ੂ ਆ ਕੇ ਤੇ ਪਸ਼ੂ ਖਾ ਜਾਂਦੇ ਆ। ਤੇ ਮੰਡੀ ਦੇ ਵਿੱਚ ਜਿਹੜੇ ਸੁਧਾਰ ਕਰਨ ਵਾਲੇ ਆ ਵੀ ਕੋਈ ਪਾਣੀ ਦਾ ਫਿਲਟਰ ਦਾ ਪ੍ਰਬੰਧ ਆ, ਉੱਥੇ ਫਿਲਟਰ ਲੱਗ ਜਾਣ ਤੇ ਇਹੋ ਜਿਹੇ ਮਤਲਬ ਕੋਈ ਸ਼ੈੱਡਾਂ ਦਾ ਪ੍ਰਬੰਧ ਬਣ ਜੇ, ਤੇ ਉਹਦੇ ਵਾਸਤੇ ਵੀ ਕੁਝ ਕੀਤਾ ਜਾਊਗਾ?
ਬਿਲਕੁਲ ਜੀ, ਵੇਖੋ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਮੈਂ ਕਿਸਾਨੀ ਪਰਿਵਾਰ ਨਾਲ ਸੰਬੰਧਿਤ ਹਾਂ। ਸ਼ਾਇਦ ਜਿਹੜੇ ਲੋਕਾਂ ਨੇ ਫਸਲ ਉਗਾਉਣੀ ਜਾਣਦਾ ਉਹਨੂੰ ਪਤਾ ਵੇਚਣ 'ਚ ਕੀ ਮੁਸ਼ਕਲਾਂ ਆਉਂਦੀਆਂ ਨੇ। ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ, ਕਿਉਂਕਿ ਦੇਖੋ ਆਮ ਆਦਮੀ ਪਾਰਟੀ ਨੂੰ ਹਾਲੇ 3 ਸਾਲ ਹੋਏ ਨੇ ਸਰਕਾਰ ਆਈ, ਤੁਹਾਨੂੰ ਪਤਾ। ਇਸ ਤੋਂ ਪਹਿਲਾਂ ਸੱਤਾਧਰ ਪਾਰਟੀ ਨੇ, ਉਹਨਾਂ ਨੇ ਆਪਦਾ ਬੈਸਟ ਕੀਤਾ ਹੋਊਗਾ, ਪਰ ਹਾਲੇ ਮੈਨੂੰ ਲੱਗਦਾ ਹਾਲੇ ਵੀ ਲੋਕ ਸਹੂਲਤਾਂ ਤੋਂ, ਜਿਹੜੀਆਂ ਬੇਸਿਕ ਫੈਸਿਲਿਟੀ ਨੇ, ਜਿਵੇਂ ਮੰਡੀਆਂ 'ਚ ਟਾਇਲਟ, ਪੀਣ ਦਾ ਪਾਣੀ, ਉਹ ਚੀਜ਼ਾਂ ਨਹੀਂ ਹੈਗੀਆਂ। ਪਰ ਪਿਛਲੇ 3 ਸਾਲਾਂ ਤੁਹਾਨੂੰ ਮੈਂ ਰਿਕਾਰਡ ਦਿਖਾ ਦਿੰਦਾ, ਖਾਸ ਕਰਕੇ ਹਲਕਾ ਜਲਾਲਾਬਾਦ 'ਚ ਰਿਕਾਰਡ ਤੋੜ ਮੰਡੀਆਂ ਦੇ ਵਿੱਚ ਸ਼ੈੱਡ ਆਏ ਨੇ, ਗ੍ਰਾਂਟਾਂ ਦੀ ਕੋਈ ਕਮੀ ਨਹੀਂ। ਮੈਂ ਤੁਹਾਨੂੰ ਬਾਈ ਨੇਮ ਲਿਸਟ ਦੇ ਦੇਣਾ ਵੀ ਕਿੰਨੇ ਪਿੰਡਾਂ ਵਿੱਚ ਸ਼ੈੱਡ ਆਏ ਨੇ, ਕਿੰਨਾ ਵਿੱਚ ਜਿਹੜਾ ਕੱਚਾ ਥਾਂ ਪੱਕਾ ਕੀਤਾ ਜਾ ਰਿਹਾ। ਸੋ ਮੈਂ ਤੁਹਾਨੂੰ ਉਹੀ ਗੱਲ ਵਾਰੀ ਵਾਰੀ ਕਹਿ ਰਿਹਾ ਵੀ ਇਹ ਸਾਡਾ ਪ੍ਰਾਇਮਰੀ ਟਾਰਗੇਟ ਹੈ ਵੀ ਜਿਹੜੀ ਫਸਲ ਲੋਕਾਂ ਦੀ ਟਾਈਮ ਤੇ ਚੱਕੀ ਜਾਵੇ ਤੇ ਉਹਦਾ ਨੁਕਸਾਨ ਨਾ ਹੋਵੇ। ਬਾਕੀ ਕੁਝ ਫਸਲੀ ਚੱਕਰ ਵੀ ਤੁਹਾਨੂੰ ਪਤਾ ਬਦਲ ਰਿਹਾ ਸਿਸਟਮ। ਸਾਡੀ ਜਿਹੜੀ ਇਹ ਮਾਲਵਾ ਬੈਲਟ ਹੈ ਨਰਮੇ ਨਾਲ ਸੰਬੰਧਿਤ ਹੈ, ਪਰ ਜਿਵੇਂ ਕਿ ਤੁਹਾਨੂੰ ਪਤਾ ਆਪਣੀ ਗੁਲਾਬੀ ਸੁੰਡੀ ਦਾ ਪ੍ਰਕੋਪ ਰਿਹਾ ਤੇ ਕਿਸਾਨਾਂ ਦਾ ਰੁਝਾਨ ਝੋਨੇ ਵੱਲ ਗਿਆ। ਸੋ ਅਲਟੀਮੇਟਲੀ ਕੀ ਹੋਇਆ, ਸਾਰੇ ਕਿਸਾਨ ਝੋਨਾ ਲਾਉਣ ਲੱਗ ਪਏ। ਹੁਣ ਕੁਝ ਸਮਾਂ ਤਾਂ ਸਰਕਾਰ ਨੂੰ ਵੀ ਚਾਹੀਦਾ, ਇੰਨੀ ਪੈਦਾਵਾਰ ਫਸਲ ਹੈ ਉਹਨੂੰ ਸਾਂਭ ਸੰਭਾਲ ਲਈ ਸਮਾਂ ਚਾਹੀਦਾ।
ਸੋ ਮੈਂ ਤੁਹਾਨੂੰ ਵਾਅਦਾ ਕਰਦਾ, ਆਉਣ ਵਾਲੇ ਜਿਹੜੇ ਫਸਲ ਉਹਦੇ ਵਿੱਚ ਸਰਕਾਰ ਆਪਦੀ ਤਿਆਰੀਆਂ ਮੁਕੰਮਲ ਕਰੇਗੀ ਤੇ ਇੱਕ ਵੀ ਦਾਣਾ ਅਨਾਜ ਦਾ ਮੰਡੀਆਂ 'ਚ ਨਹੀਂ ਰਹਿਣ ਦਿੱਤਾ ਜਾਵੇਗਾ।
ਜਿਹੜੀਆਂ ਲਿੰਕ ਰੋਡਾਂ ਹੈ, ਜਿਹੜੀਆਂ ਮਾਰਕੀਟ ਕਮੇਟੀ ਦੇ ਅਧੀਨ ਆਉਂਦੀਆਂ, ਮੰਡੀਆਂ ਨਾਲ ਜੋੜਦੀਆਂ, ਪਿੰਡਾਂ ਨਾਲ ਜੋੜਦੀਆਂ, ਉਹ ਲਿੰਕ ਰੋਡਾਂ ਦਾ ਕੋਈ ਹਾਲ ਬਹੁਤਾ ਵਧੀਆ ਨਹੀਂ। ਤੇ ਉਹਨਾਂ ਨੂੰ ਵੀ ਤੁਸੀਂ ਨਵੇਂ ਸਿਰੋਂ ਬਣਾਉਣ ਦੀ ਜਾਂ ਕੋਈ ਪ੍ਰੋਵੀਜ਼ਨ ਹੈ ਵੀ ਇਹਨੂੰ ਰਿਪੇਅਰ ਕਰੀਏ ਜਾਂ ਨਵੇਂ ਸਿਰਿਓਂ ਬਣਾਈਏ ਇਹਨਾਂ ਨੂੰ, ਜਿਹੜੀਆਂ ਲਿੰਕ ਰੋਡਾਂ ਹੈ, ਉਹਦੇ ਬਾਰੇ ਵੀ ਕੋਈ ਹੈ ਪ੍ਰੋਵੀਜ਼ਨ?
ਬਿਲਕੁਲ ਜੀ, ਤੁਹਾਡਾ ਵੀ ਸਹੀ ਜਵਾਬ। ਜੇ ਮੰਡੀਆਂ ਬਣਾਵਾਂਗੇ, ਸੜਕ ਤਾਂ ਚੰਗੀ ਚਾਹੀਦੀ ਹੈ। ਬਿਲਕੁਲ ਜੀ, ਮੈਂ ਤੁਹਾਨੂੰ ਔਨ ਰਿਕਾਰਡ ਕਹਿਣਾ, ਲਗਭਗ ਪਿਛਲੇ ਸਾਡੇ ਐਮਐਲਏ ਸਾਹਿਬ ਇੰਨੀ ਮਿਹਨਤ ਕਰ ਰਹੇ, ਮੈਂ ਤੁਹਾਨੂੰ ਔਨ ਰਿਕਾਰਡ ਕਹਿਣਾ, ਸਾਡਾ ਇੱਥੋਂ ਜਿੰਨੀਆਂ ਲਿੰਕ ਰੋਡਾਂ ਨੇ, ਬੰਨਾ ਵਾਲੇ ਨੂੰ ਜਾਂ ਸਾਡੀ ਮਹੂਆਣੇ ਨੂੰ ਜਾ ਰਹੀ ਹੈ ਜਾਂ ਬਾਮ ਪਿੰਡ ਨੂੰ, ਇਹ ਹਾਲਤ ਤੁਸੀਂ ਅੱਜ ਨੋਟ ਕਰ ਲਓ ਤੇ 6 ਮਹੀਨਿਆਂ ਬਾਅਦ ਤੁਸੀਂ ਆ ਕੇ ਦੇਖਿਆ, ਆਲਰੇਡੀ ਇਹਨਾਂ ਦਾ ਪੈਸਾ ਆ ਚੁੱਕਿਆ, ਟੈਂਡਰ ਹੋ ਚੁੱਕੇ ਨੇ। ਤੇ ਦੂਜੀ ਗੱਲ ਜਿਹੜੀ ਤੁਸੀਂ ਕਹੀ ਮੰਡੀ ਬੋਰਡ ਸੜਕ ਹੈ, ਬਿਲਕੁਲ ਜੀ, ਦੇਖੋ, ਤੁਹਾਨੂੰ ਪਤਾ ਪਿਛਲੇ ਸਰਕਾਰਾਂ 'ਚ ਕਿੰਨੇ ਕ੍ਰਾਈਸਿਸ ਰਹੇ ਨੇ। ਮੰਡੀ ਬੋਰਡ ਕੋਲ ਮੰਡੀ ਤਾਂ ਚੱਲਦੀ ਹੈ ਜੇ ਮੰਡੀਆਂ ਸਹੀ ਚੱਲਣਗੀਆਂ, ਪੈਸਾ ਆਏਗਾ ਤਾਂ ਮੰਡੀ ਬੋਰਡ ਪੈਸਾ ਦੇਗਾ, ਡਿਵੈਲਪਮੈਂਟ ਹੋਏਗੀ। ਹੁਣ ਪਿਛਲੇ 3 ਸਾਲਾਂ 'ਚ ਸਰਕਾਰ ਬੜਾ ਵਧੀਆ ਸਿਸਟਮ ਚਲਾ ਰਹੀ ਹੈ। ਸੋ ਜਿਵੇਂ ਜਿਵੇਂ ਫੰਡ ਆਣਗੇ, ਤੁਹਾਨੂੰ ਵਾਅਦਾ ਕਰਦਾ, ਜੇ ਨਵੀਂ ਮੰਡੀ ਅਰਨੀਵਾਲੇ ਬਣੇਗੀ ਤੇ ਪਹਿਲੀ ਪ੍ਰਾਇਓਰਟੀ ਸਾਡੀ ਸੜਕ ਹੋਏਗੀ। ਸੜਕ ਵਧੀਆ ਬਣੇਗੀ ਤਾਂ ਹੀ ਮੰਡੀ ਬਣਾਉਣ ਦਾ ਫਾਇਦਾ। ਸੋ ਬਿਲਕੁਲ ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ, ਚੰਗੀਆਂ ਸੜਕਾਂ ਜਿਹੜੇ ਕਿਸਾਨਾਂ ਨੂੰ, ਤਾਂ ਕਿ ਜੀ ਫਸਲ ਦੀ ਢੋਆ ਢੁਆਈ ਦਿੱਕਤ ਨੂੰ ਬਣਾ ਕੇ ਦੇਵਾਂਗੇ।
ਕੰਬੋਜ ਸਾਹਿਬ, ਤੁਸੀਂ ਇੱਕ ਬਹੁਤ ਵਧੀਆ ਦੱਸਿਆ ਸੀ ਪ੍ਰੋਜੈਕਟ ਬਣ ਰਿਹਾ, ਇੱਕ ਤਾਂ ਬੱਸ ਸਟੈਂਡ ਤੁਸੀਂ ਦੱਸਿਆ ਸੀ ਆ, ਇੱਕ ਤੁਸੀਂ ਦੱਸਿਆ ਵੀ ਕਿਸਾਨਾਂ ਵਾਸਤੇ ਜਿਹੜੇ ਖਾਲੇ ਬਣ ਰਹੇ ਆ, ਉਹ ਬਹੁਤ ਵੱਡੇ ਲੈਵਲ ਤੇ ਅਸੀਂ ਬਣਾ ਰਹੇ ਆ, ਉਹ ਵੀ ਪ੍ਰੋਜੈਕਟ ਬਾਰੇ ਸਾਨੂੰ ਜਾਣਕਾਰੀ ਦਿਓ ਜੀ।
ਬਿਲਕੁਲ ਜੀ, ਤੁਹਾਨੂੰ ਮੈਂ ਦੱਸਿਆ ਅੱਗੇ, ਜਦੋਂ ਅਰਨੀਵਾਲਾ ਪਿੰਡ ਹੁੰਦਾ ਸੀ, ਨਗਰ ਪੰਚਾਇਤ ਨਹੀਂ ਸੀ। ਸਾਡੀ 2007 ਤੋਂ ਬਾਅਦ ਨਗਰ ਪੰਚਾਇਤ ਬਣੀ, ਸਾਡੀ ਤਰਾਸਦੀ ਸੀ, ਸਾਡੇ ਕੋਲ ਮਨਰੇਗਾ ਨਹੀਂ ਸੀ। ਸੋ ਅਸੀਂ ਮਨਰੇਗਾ ਤੋਂ ਖਾਲੇ ਨਹੀਂ ਬਣਾ ਸਕਦੇ ਸੀ, ਪਰ ਸਾਡੇ ਐਮਐਲਏ ਸਾਹਿਬ ਨੇ ਇੰਨੇ ਐਫਰਟ ਕੀਤੇ, ਮੈਂ ਤੁਹਾਨੂੰ ਔਨ ਰਿਕਾਰਡ ਕਹਿਣਾ, ਜਾ ਕੇ ਮੇਰੇ ਨਾਲ ਚੱਲੋ, ਤੁਹਾਨੂੰ ਮੈਂ ਚੈੱਕ ਕਰਾ ਦੇਣਾ। ਕੱਲੀ ਮੰਡੀ ਦੇ ਵਿੱਚ ਟਿਊਬਵੈੱਲ ਕਾਰਪੋਰੇਸ਼ਨ ਥਰੂ ਬਿਲਕੁਲ ਕਿਸੇ ਕੋਲੋਂ 1 ਰੁਪਏ ਲਏ ਬਿਨਾਂ ਕਰੋੜਾਂ ਰੁਪਏ ਦੇ ਖਾਲੇ ਬਣੇ ਆ ਜੀ। ਕਿਸੇ ਕੋਲ ਕੋਈ ਪੈਸਾ ਨਹੀਂ ਲਿਆ, ਫ੍ਰੀ ਆਫ ਕਾਸਟ। 60 ਸਾਲਾਂ ਬਾਅਦ ਮੰਡੀ ਅਰਨੀਵਾਲੇ 'ਚ ਖਾਲੇ ਬਣੇ ਜੀ ਪਾਣੀ ਦੇ। ਤੇ ਤੁਸੀਂ ਚੱਲਿਓ, ਤੁਹਾਨੂੰ ਮੈਂ ਤਸਵੀਰਾਂ ਦਿਖਾਉਣਾ ਲਾਈਵ ਜਾ ਕੇ ਵੀ ਕਿਹੜੇ ਖਾਲੇ ਬਣੇ ਆ। ਤੇ ਜ਼ਿਮੀਂਦਾਰ ਭਰਾ, ਮੈਂ ਧੰਨਵਾਦ ਕਰਦਾ ਸਾਡੇ ਸੀਐਮ ਸਾਹਿਬ ਦਾ, ਐਮਐਲਏ ਸਾਹਿਬ ਦਾ, ਵੀ ਉਹਨਾਂ ਨੇ ਇਸ ਏਰੀਏ ਨੂੰ ਚੁਣਿਆ ਵੀ ਜਿੱਥੇ ਕਿ ਪਾਣੀ ਪਹਿਲਾਂ ਹੀ ਤੁਹਾਨੂੰ ਪਤਾ ਗਰਾਊਂਡ ਲੈਵਲ ਬਹੁਤ ਮਾੜਾ ਹੈ ਤੇ ਜਿਹੜੀ ਫਸਲ ਉਹ ਸਾਰੀ ਦੀ ਸਾਰੀ ਨਹਿਰੀ ਪਾਣੀ ਤੇ ਨਿਰਭਰ ਹੈ। ਜੇ ਖਾਲ ਚੰਗੇ ਹੋਣਗੇ ਤਾਂ ਹੀ ਫਸਲ ਨੂੰ ਪਾਣੀ ਬਈ ਸਹੀ ਪਹੁੰਚੇਗਾ। ਸੋ ਅੱਗੇ ਵੀ ਮੈਂ ਤੁਹਾਨੂੰ ਦੱਸ ਦਿੰਦਾ, ਐਮਐਲਏ ਸਾਹਿਬ ਨੇ ਦੁਬਾਰਾ ਫੇਰ ਸਾਨੂੰ ਸੁਨੇਹਾ ਲਾਇਆ, ਜਿਨ੍ਹਾਂ ਦੇ ਖਾਲੇ ਰਹਿੰਦੇ ਆ, ਮੇਨ ਸ਼ਾਖਾ ਰਹਿ ਗਈਆਂ ਨੇ, ਤੁਸੀਂ ਐਪਲੀਕੇਸ਼ਨ ਦਿਓ ਐਮਐਲਏ ਹਾਊਸ, ਉਹ ਅੱਗੇ ਸਾਡਾ ਫਰਜ਼ ਹੈ, ਅਸੀਂ ਉਹਨੂੰ ਸੰਬੰਧਿਤ ਅਧਿਕਾਰੀ ਤੱਕ ਲੈ ਕੇ ਜਾਵਾਂਗੇ, ਤੁਹਾਡੇ ਖਾਲੇ ਜਿਹੜੇ ਫ੍ਰੀ ਬਣਾ ਕੇ ਦੇਵਾਂਗੇ ਜੀ।
ਇੱਕ ਪ੍ਰੋਬਲਮ ਹੋਰ ਮੰਡੀਆਂ ਦੇ ਵਿੱਚ ਆਉਂਦੀ ਹੈ, ਕਿਉਂਕਿ ਆਪਾਂ ਸਾਰੇ ਜ਼ਿਮੀਂਦਾਰ ਹੈ, ਜਿਹੜੇ ਸ਼ੈਲਰਾਂ ਵਾਲੇ ਹੁੰਦੇ ਆ ਜਾਂ ਜਿਹੜੇ ਇੰਸਪੈਕਟਰ ਹੈ, ਸਰਕਾਰੀ ਮੁਲਾਜ਼ਮ ਹੈ, ਇਹ ਗੱਟੇ ਪਿੱਛੇ ਆਪਣਾ ਕਮਿਸ਼ਨ ਰੱਖਦੇ ਆ, ਆੜ੍ਹਤੀਏ ਦਾ ਗੰਢ ਤੁੱਪ ਕਰ ਲੈਂਦੇ ਆ। ਇੱਕ ਤਾਂ ਮੋਇਸਚਰ ਭਾਵੇਂ ਵੀ 12 ਆ ਜੇ, ਵੀ ਰਿਕਮੈਂਡਡ ਜਿਵੇਂ ਕਣਕ ਦਾ 12 ਹੈ, ਤੇ ਉਹਦਾ ਤਾਂ ਉਹ ਕਿਉਂਕਿ ਉਹ ਕਹਿ ਦਿੰਦਾ ਵੀ ਮੈਂ ਨਹੀਂ ਕਮਿਸ਼ਨ ਦੇਣਾ, ਉਹਦਾ ਰਹਿ ਜਾਂਦਾ, ਤੇ ਜਿਹਦਾ ਕੀਤਾ ਹੁੰਦਾ, ਗੰਢ ਤੁੱਪ ਕੀਤੀ ਹੁੰਦੀ ਹੈ, ਉਹ ਗੱਟੇ ਮਗਰ ਆੜ੍ਹਤੀਏ ਦੀ, ਉਹਦਾ ਉਹ ਚੱਕ ਲੈਂਦੇ ਆ। ਇਹਨੂੰ ਤੁਸੀਂ ਇਹ ਜਿਹੜੀ ਐਡੀ ਵੱਡੀ ਬਿਮਾਰੀ, ਗੰਦੀ ਬਿਮਾਰੀ ਜਿਹੜੀ ਇਹ ਫੈਲੀ ਹੋਈ ਹੈ ਇਹਨਾਂ ਦੇ ਵਿੱਚ, ਇਹ ਵੀ ਇਹਨੂੰ ਕਿਵੇਂ ਤੁਸੀਂ ਨੱਥ ਪਾਓਗੇ?
ਬਿਲਕੁਲ, ਤੁਹਾਡਾ ਸਵਾਲ ਜਵਾਬ ਜਿਹੜਾ ਤੁਸੀਂ ਸਵਾਲ ਕੀਤਾ ਵਾਜਬ ਹੈ। ਦੇਖੋ, ਤੁਹਾਨੂੰ ਪਤਾ ਸਿਸਟਮ ਦੇ ਵਿੱਚ ਜੇ ਅਸੀਂ ਲੋਕ ਗਰਾਊਂਡ ਲੈਵਲ ਤੋਂ ਉੱਠੇ ਹਾਂ, ਅਸੀਂ ਹੱਡ ਬੀਤੀ ਵੇਖੀਆਂ ਨੇ। ਪਹਿਲੇ ਸਾਲ ਤੁਹਾਨੂੰ ਪਤਾ ਸੀ, ਨਰਮੇ ਦੀ ਫਸਲ ਨਾ ਆਉਣ ਕਰਕੇ ਇੱਕਦਮ ਸਾਰਾ ਝੋਨਾ ਲੱਗ ਗਿਆ। ਸੋ ਕੀ ਸੀ, ਮੰਡੀ ਵਿੱਚ ਬਿਲਕੁਲ ਜੈਮ ਲੱਗ ਗਿਆ। ਸੋ ਸਰਕਾਰ ਨੂੰ ਵੀ ਪੁਖਤਾ ਪ੍ਰਬੰਧ ਨਹੀਂ ਉਦੋਂ ਹੋ ਸਕੇ, ਇੰਨਾ ਝੋਨਾ ਆ ਗਿਆ। ਇਸ ਵਾਰੀ ਸਰਕਾਰ ਨੇ ਪਹਿਲਾਂ ਐਡਵਾਂਸ, ਮਾਨ ਸਾਹਿਬ ਨੇ ਕਿਹਾ ਵੀ ਤੁਸੀਂ ਹਾਈਬ੍ਰਿਡ ਝੋਨਾ ਨਾ ਲਾਓ, ਜਿਹੜੀਆਂ ਆਪਣੇ ਸ਼ੁੱਧ ਪਾਣੀ, ਵਧੀਆ ਪਾਣੀ ਦੇ ਉਹ ਵੈਰਾਈਟੀਆਂ ਲਾਓ। ਮੈਂ ਤੁਹਾਨੂੰ ਵਾਅਦਾ ਕਰਦਾ, ਇਸ ਵਾਰੀ ਝੋਨਾ ਹੀ ਬਿਲਕੁਲ ਇੱਕ ਨੰਬਰ 'ਚ ਆਏਗਾ। ਜਦੋਂ ਹਰੇਕ ਚੀਜ਼ ਲਿਮਿਟ 'ਚ ਹੋਏਗੀ, ਉਹਨੂੰ ਚੱਕਣ 'ਚ ਵੀ ਫਿਰ ਸਰਕਾਰ ਨੂੰ ਸੁਵਿਧਾ ਹੋਏਗੀ। ਤੇ ਜਿਹੜੀ ਸਮੇਂ ਸਿਰ, ਤੇ ਮੈਂ ਕਿਸਾਨ ਭਰਾਵਾਂ ਨੂੰ ਮੈਂ ਕਹਿੰਦਾ ਵੀ ਆਪਾਂ ਸਮੇਂ ਤੋਂ ਪਹਿਲਾਂ ਵੀ ਫਸਲ ਨੂੰ ਨਾ ਵੱਢੀਏ, ਕਿਉਂਕਿ ਤੁਹਾਨੂੰ ਪਤਾ ਮੋਇਸਚਰ ਬਿਲਕੁਲ ਸਹੀ ਹੈ, ਕਿਉਂਕਿ ਸ਼ੈਲਰ ਵਾਲਿਆਂ ਦੀ ਦਿੱਕਤ ਹੈ, ਮੋਇਸਚਰ ਜ਼ਿਆਦਾ ਆਏਗਾ ਤੇ ਅੱਗੇ ਉਹਨਾਂ ਨੂੰ ਲਿਫਟਿੰਗ ਨਹੀਂ ਹੋਏਗੀ। ਸੋ ਇਹ ਜਿਹੜੀਆਂ ਵਿੱਚ ਛੋਟੀਆਂ ਛੋਟੀਆਂ ਪ੍ਰੋਬਲਮਸ ਨੇ, ਕਿਉਂਕਿ ਮੈਂ ਇੱਕ ਐਜੂਕੇਟਡ ਬੰਦਾ ਜੀ, ਫਾਰਮਿੰਗ ਨਾਲ ਸੰਬੰਧਿਤ ਹਾਂ, ਬਾਹਰੋਂ ਵੀ ਪੜ੍ਹਿਆ, ਤੁਹਾਨੂੰ ਪਤਾ ਹੈ ਫੋਰਨ ਤੋਂ। ਸੋ ਚੀਜ਼ਾਂ ਮੈਨੂੰ ਬਹੁਤ ਨਜ਼ਦੀਕੀ ਤੋਂ ਪਤਾ ਨੇ ਤੇ ਮੈਂ ਆਵਦੀ 100% ਦਿਆਂਗਾ, ਚੀਜ਼ਾਂ ਨੂੰ ਆਪਾਂ ਦੂਰ ਕਰਾਂਗੇ।
ਕੰਬੋਜ ਸਾਹਿਬ, ਇੱਕ ਨਾ ਇਸ ਇਲਾਕੇ ਦੇ ਵਿੱਚ ਪਾਣੀ ਦੀ ਮਾਰ ਪਈ ਹੈ ਫਸਲਾਂ ਨੂੰ, ਉਸ ਦੇ ਬਾਰੇ ਤੁਸੀਂ ਮਾੜੀ ਜਾਣਕਾਰੀ ਦਿਓ, ਕੋਈ ਉਹਦੇ ਮੁਆਵਜ਼ੇ ਬਾਰੇ ਕੋਈ ਡੀਸੀ ਸਾਹਿਬ ਨਾਲ ਜਾਂ ਕੋਈ ਮੰਤਰੀ ਸਾਹਿਬ ਨਾਲ ਜਾਂ ਗੱਲਬਾਤ ਹੋਈ ਕੋਈ?
ਬਿਲਕੁਲ ਜੀ, ਮੈਂ ਫਿਰ ਧੰਨਵਾਦ ਕਰਨਾ ਚਾਹਾਂਗਾ ਸਾਡੇ ਐਮਐਲਏ ਸਾਹਿਬ ਦਾ। ਤੁਸੀਂ ਕੱਲ੍ਹ ਹੀ ਵੇਖਿਆ ਹੋਣਾ, ਜਦੋਂ ਦਾ ਬਾਰਿਸ਼ ਨਾਲ ਪਾਣੀ ਖੜਿਆ, ਐਮਐਲਏ ਸਾਹਿਬ ਨੇ ਆਵਦੀ ਪਾਕਟ ਚੋਂ ਪੈਸੇ ਦਿੱਤੇ ਡੀਜ਼ਲ ਦੇ ਲਈ, ਔਨ ਰਿਕਾਰਡ ਜਾ ਕੇ ਵੇਖੋ, ਜੋ ਕਿਸੇ ਨੂੰ ਟਰਾਂਸਫਾਰਮਰ ਦੀ ਲੋੜ ਹੈ, ਮੋਟਰ ਦੀ ਲੋੜ ਹੈ, ਉਹ ਔਨ the spot ਅਸੀਂ ਮੁਹੱਈਆ ਕਰਵਾਈ। ਚਾਹੇ ਕਿਸੇ ਪੰਪ ਦੀ ਲੋੜ ਹੈ। ਸੈਕੰਡਲੀ, ਤੁਸੀਂ ਗੱਲ ਕੀਤੀ ਹੈ ਵੀ ਪੰਜਾਬ ਸਰਕਾਰ, ਬਿਲਕੁਲ, ਕੱਲ੍ਹ ਹੀ ਸਾਡੇ ਗੋਲਡੀ ਮੁਸਾਫਰ ਜੀ ਹਲਕਾ ਜਲਾਲਾਬਾਦ, ਸੌਰੀ, ਮਾਫੀ ਚਾਹੁੰਦਾ, ਬੱਲੂਆਣਾ ਤੋਂ, ਉਹਨਾਂ ਨੇ ਵੀ ਸਪੈਸ਼ਲ ਆਪਦੀ ਪੋਸਟ ਵੀ ਸੋਸ਼ਲ ਮੀਡੀਆ ਤੇ ਪਾਈ ਹੈ ਵੀ ਸਪੈਸ਼ਲ ਜਿਹੜੀ ਗਿਰਦਾਵਰੀ ਹੈ, ਤੇ ਸਾਡੇ ਐਮਐਲਏ ਸਾਹਿਬ ਗੋਲਡੀ ਕੰਬੋਜ ਜੀ ਨੇ ਵੀ ਕਿਹਾ ਸਪੈਸ਼ਲ ਗਿਰਦਾਵਰੀ ਕਰਾਵਾਂਗੇ, ਜਿਹੜੇ ਸਾਡੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ, ਜੋ ਬਣਦਾ ਸਰਕਾਰ ਕੋਲੋਂ ਵੱਧ ਤੋਂ ਵੱਧ ਉਹਨਾਂ ਦੀ ਸਹਾਇਤਾ ਹੋ ਸਕੇ। ਮੰਨ ਜਿਹੜੇ ਪੁਆਇੰਟਸ ਨੇ, ਜਿਹੜੇ ਲੱਗ ਰਹੇ ਨੇ ਗਲਤ, ਉਹਨਾਂ ਆਪਾਂ ਨੂੰ ਮੋਡੀਫਾਈਡ ਕਰਕੇ ਇੱਕ